ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਫਰੇ ਸ਼ਹਾਦਤ, ਸ਼ਹੀਦੀਆਂ ਦਾ ਉਹ ਸਫ਼ਰ ਜੋ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਸ਼ੁਰੂ ਹੋਇਆ ਅਤੇ ਅੱਜ ਤੱਕ ਬਾਦਸਤੂਰ ਜਾਰੀ ਹੈ। ਸਿੱਖਾਂ ਨੇ ਹੁਣ ਤੱਕ ਚਾਰ ਲੱਖ ਤੋਂ ਵੱਧ ਸ਼ਹੀਦੀਆਂ ਪ੍ਰਾਪਤ ਕੀਤੀਆਂ, ਜਿਨ੍ਹਾਂ ਨੂੰ ਸੁਣਦਿਆਂ ਹੀ ਸਾਡੇ ਰੌਂਗਟੇ ਖੜ੍ਹੇ ਹੋ ਜਾਂਦੇ ਹਨ। ਸਿੱਖਾਂ ਦੇ ਜਜ਼ਬੇ ਨੂੰ ਕੋਈ ਵੀ ਨਾ ਹਰਾ ਸਕਿਆ, ਚਾਹੇ ਤੱਤੀਆਂ ਤਵੀਆਂ ਸਨ, ਚਰਖੜੀਆਂ, ਆਰੇ, ਉਬਲਦੀਆਂ ਦੇਗਾਂ, ਨੇਜੇ, ਭਾਲੇ, ਕਟਾਰਾਂ ਤੇ ਤਲਵਾਰਾਂ ਸਨ। ਸਿੱਖ ਹਮੇਸ਼ਾ ਅਡੋਲ ਅਤੇ ਚੜ੍ਹਦੀ ਕਲਾ ਵਿੱਚ ਹੀ ਰਹੇ। ਅੱਜ ਅਸੀਂ ਇਸ ਸਫ਼ਰ ਵਿੱਚ saka Nankana Sahib ਦੇ ਸਭ ਤੋਂ ਛੋਟੀ ਉਮਰ ਦੇ ਸ਼ਹੀਦ ਦਰਬਾਰਾ ਸਿੰਘ ਦੀ ਸ਼ਹੀਦੀ ਬਾਰੇ ਜਾਣਾਂਗੇ। saka Nankana Sahib ਦਾ ਸਭ ਤੋਂ ਛੋਟਾ ਸ਼ਹੀਦ ਗਿਆਰਾਂ ਕੁ ਸਾਲਾਂ ਦਾ ਦਰਬਾਰਾ ਸਿੰਘ ਹੈ, ਜਿਸ ਦੀ ਮਾਂ ਛੋਟੇ ਜਿਹੇ ਨੂੰ ਛੱਡ ਅਗਲੀ ਦੁਨੀਆ ਨੂੰ ਤੁਰ ਗਈ ਤੇ ਦਾਦੀ ਤੋਂ ਹੀ ਮਾਂ ਦਾ ਪਿਆਰ ਮਿਲਿਆ ਸੀ। ਇੱਕ ਦਿਨ ਆਪਣੇ ਪਿਤਾ ਕੇਹਰ ਸਿੰਘ ਨੂੰ ਤਿਆਰ ਹੁੰਦਾ ਵੇਖ ਕੇ ਦਰਬਾਰਾ ਸਿੰਘ ਦਾਦੀ ਨੂੰ ਕਹਿੰਦਾ, ਬਾਪੂ ਕਿੱਥੇ ਚੱਲਿਆ? ਦਾਦੀ ਕਹਿੰਦੀ, ਬਾਬੇ ਨਾਨਕ ਦੇ ਘਰ ਨੂੰ ਜ਼ਾਲਮਾਂ ਤੋਂ ਆਜ਼ਾਦ ਕਰਵਾਉਣ। ਦਾਦੀ, ਮੈਂ ਵੀ ਬਾਪੂ ਨਾਲ ਜਾਊਂ। ਫਿਰ ਤੂੰ ਕੀ ਕਰਨਾ ਹੈ ਉੱਥੇ, ਤੂੰ ਨਿੱਕਾ ਹੈ, ਬਾਪੂ ਤੇਰਾ ਤਾਂ ਸ਼ਹੀਦ ਹੋਣ ਚੱਲਿਆ। ਮੈਂ ਵੀ ਉਹੀ ਕਰੂੰ ਜੋ ਬਾਪੂ ਕਰੂ ਦਾਦੀ ਜੀ। ਨਾਲੇ ਤੂੰ ਕਹਿੰਦੀ ਸੀ ਬਾਬਾ ਫਤਿਹ ਸਿੰਘ ਜੀ ਸੱਤ ਸਾਲ ਦੇ ਸ਼ਹੀਦ ਹੋ ਗਏ ਸੀ, ਫਿਰ ਮੈਂ ਕਿਉਂ ਨਹੀਂ ਹੋ ਸਕਦਾ? ਮੈਂ ਵੀ ਬਾਪੂ ਨਾਲ ਸ਼ਹੀਦ ਹੋਣਾ ਹੈ। ਦਾਦੀ ਨੇ ਹੋਰ ਲਾਰੇ ਲਾਏ, ਪਰ ਦਰਬਾਰਾ ਸਿੰਘ ਜਿੱਦ ਤੇ ਅੜ ਗਿਆ। ਕੱਲੀ ਜਿੱਦ ਹੀ ਨਹੀਂ, ਉਸ ਕੋਲ ਹਰ ਗੱਲ ਦਾ ਜਵਾਬ ਸੀ। ਦਰਬਾਰਾ ਸਿੰਘ ਪਿਤਾ ਦੀ ਉਂਗਲ ਫੜ ਕੇ ਜਰਗ ਤੋਂ ਬਾਬੇ ਨਾਨਕ ਦੇ ਘਰ ਵੱਲ ਨੂੰ ਜ਼ਿੰਦਗੀ ਦੇ ਸਭ ਤੋਂ ਲੰਬੇ ਅਤੇ ਅਖੀਰਲੇ ਪਵਿੱਤਰ ਸਫ਼ਰ ਤੇ ਤੁਰ ਪਿਆ। ਦਰਬਾਰਾ ਸਿੰਘ ਦੇ ਪਿਤਾ ਕੇਹਰ ਸਿੰਘ ਬਾਰੇ ਕਈ ਇਤਿਹਾਸਿਕ ਸਰੋਤਾਂ ਤੋਂ ਪਤਾ ਲੱਗਦਾ ਹੈ ਕਿ ਅੰਗਰੇਜ਼ ਅਫਸਰ, ਜਿਸ ਦਾ ਨਾਮ ਰਿਚਰਡ ਸੀ, ਅਤੇ ਕੇਹਰ ਸਿੰਘ ਸ਼ਿਕਾਰ ਖੇਡਣ ਲਈ ਜੰਗਲ ਦੇ ਵਿੱਚ ਗਏ। ਸਾਹਮਣੇ ਵਾਲੇ ਪਾਸਿਓਂ ਸ਼ੇਰ ਆਇਆ। ਸ਼ੇਰ ਨੂੰ ਦੇਖਦੇ ਹੀ ਮਿਸਟਰ ਰਿਚਰਡ ਦਰਖਤ ਦੇ ਉੱਤੇ ਚੜ੍ਹ ਗਿਆ ਅਤੇ ਉਸਨੇ ਕੇਹਰ ਸਿੰਘ ਨੂੰ ਵੀ ਦਰਖਤ ਉੱਤੇ ਚੜ੍ਹਨ ਲਈ ਕਿਹਾ, ਪਰ ਕੇਹਰ ਸਿੰਘ ਨੇ ਉਸ ਨੂੰ ਜਵਾਬ ਦਿੱਤਾ, ਇੱਕ ਸ਼ੇਰ ਨੂੰ ਆਂਦਾ ਦੇਖ ਦੋ ਸ਼ੇਰ ਦਰਖਤ ਤੇ ਕਿਵੇਂ ਚੜ੍ਹ ਜਾਣ? ਤਾਂ ਮਿਸਟਰ ਰਿਚਰਡ ਨੇ ਪੁੱਛਿਆ, ਦੋ ਸ਼ੇਰ ਕੌਣ? ਸਿੰਘ ਨੇ ਕਿਹਾ, ਮੇਰਾ ਨਾਂ ਕੇਹਰ ਸਿੰਘ ਹੈ। ਕੇਹਰ ਦਾ ਮਤਲਬ ਸ਼ੇਰ ਹੈ ਅਤੇ ਸਿੰਘ ਦਾ ਮਤਲਬ ਵੀ ਸ਼ੇਰ ਹੈ। ਕੇਹਰ ਸਿੰਘ ਨੇ ਇੱਕੋ ਵਾਰ ਵਿੱਚ ਸ਼ੇਰ ਨੂੰ ਚਿੱਤ ਕਰ ਦਿੱਤਾ। ਦਰਖਤ ਉੱਤੇ ਚੜ੍ਹੇ ਅਫਸਰ ਨੇ ਕੇਹਰ ਸਿੰਘ ਦੀਆਂ ਉਸ ਵੇਲੇ ਤਸਵੀਰਾਂ ਖਿੱਚੀਆਂ, ਜੋ ਕਿ ਉੱਨੀ ਸੌ ਸੈਂਤੀ ਦੇ ਇੱਕ ਕਿਤਾਬ ਦੇ ਵਿੱਚ ਪਬਲਿਕ ਕੀਤੀਆਂ ਗਈਆਂ ਸੀ। ਨਨਕਾਣਾ ਸਾਹਿਬ ਪਹੁੰਚੇ ਨਰੈਣੂ ਮਹੰਤ ਨੇ ਸਿੰਘਾਂ ਦਾ ਕਤਲੇਆਮ ਕਰਨਾ ਕਤਰ ਸ਼ੁਰੂ ਕਰ ਦਿੱਤਾ। ਇੱਕ ਸਿੰਘ ਨੇ ਦਰਬਾਰਾ ਸਿੰਘ ਨੂੰ ਲੱਕੜ ਦੀ ਅਲਮਾਰੀ, ਜੋ ਜਨਮ ਅਸਥਾਨ ਅੰਦਰ ਕੰਧ ਨਾਲ ਜੁੜੀ ਹੋਈ ਸੀ, ਉਸ ਵਿੱਚ ਬੰਦ ਕਰ ਦਿੱਤਾ, ਬੱਚਾ ਬਚ ਜਾਵੇ।
ਨਰੈਣੂ ਦੇ ਗੁੰਡੇ ਲੱਧੂ ਅਤੇ ਲਾਲਦਾਸ ਬਾਹਰ ਸਿੰਘਾਂ ਨੂੰ ਸ਼ਹੀਦ ਕਰਕੇ ਜਦੋਂ ਅੰਦਰ ਗਏ ਤਾਂ ਅਲਮਾਰੀ ਵਿੱਚੋਂ ਸ਼ਹੀਦ ਸ਼ਹੀਦ ਦੀਆਂ ਆਵਾਜ਼ਾਂ ਆਉਂਦੀਆਂ ਸੁਣ ਕੇ ਅਲਮਾਰੀ ਖੋਲ੍ਹ ਕੇ ਦਰਬਾਰਾ ਸਿੰਘ ਨੂੰ ਬਾਹੋਂ ਫੜ ਕੇ ਬਾਹਰ ਲੈ ਗਏ। ਲਾਲਦਾਸ ਜਦੋਂ ਦਰਬਾਰਾ ਸਿੰਘ ਨੂੰ ਤਲਵਾਰ ਨਾਲ ਵੱਢਣ ਲੱਗਾ ਤਾਂ ਦਰਬਾਰਾ ਸਿੰਘ ਕਹਿੰਦਾ, ਐਦਾਂ ਨਾ ਮਾਰੋ, ਮੈਂ ਬਾਪੂ ਨਾਲ ਸ਼ਹੀਦ ਹੋਣਾ ਹੈ, ਮੈਂ ਬਾਪੂ ਨਾਲ ਸ਼ਹੀਦ ਹੋਣਾ ਹੈ। ਦੋ ਜ਼ਾਲਮਾਂ ਨੇ ਲੱਤਾਂ ਬਾਹਾਂ ਤੋਂ ਫੜ ਕੇ ਜਿਉਂਦੇ ਨੂੰ ਅੱਗ ਦੇ ਮੱਚਦੇ ਭਾਂਬੜ ਦੇ ਵਿੱਚ ਸੁੱਟ ਦਿੱਤਾ, ਜਿੱਥੇ ਸ਼ਹੀਦ ਸਿੰਘਾਂ ਦੇ ਸਰੀਰ ਮਿੱਟੀ ਦਾ ਤੇਲ ਪਾ ਕੇ ਸਾੜੇ ਜਾ ਰਹੇ ਸੀ। ਲੱਧੂ ਨੇ ਗਾਲ ਕੱਢ ਕੇ ਕਿਹਾ, ਲੈ ਹੋ ਜਾ ਸ਼ਹੀਦ, ਸ਼ਹੀਦ ਸ਼ਹੀਦ ਲਾਈ ਸੀ ਕਦੋਂ ਦੀ। ਛੋਟੇ ਸਾਹਿਬਜ਼ਾਦਿਆਂ ਦਾ ਅਸਲੀ ਵਾਰਸ ਗਿਆਰਾਂ ਕੁ ਸਾਲਾਂ ਦਾ ਭਾਈ ਦਰਬਾਰਾ ਸਿੰਘ ਆਪਾ ਵਾਰ ਕੇ ਪਿਤਾ ਕੇਹਰ ਸਿੰਘ ਸਮੇਤ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਪਹੁੰਚ ਗਿਆ। ਬਾਲ ਸ਼ਹੀਦ ਭਾਈ ਦਰਬਾਰਾ ਸਿੰਘ ਦੇ ਚਰਨਾਂ 'ਚ ਕੋਟਨ ਕੋਟ ਪ੍ਰਣਾਮ। ਤੁਸੀਂ ਜੁੜੇ ਰਹੋ Virsa Gurbani ਦੇ ਨਾਲ। ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।